ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਮੋਦਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਗੁਰਦੇਵ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਨਾਰਮਲ ਰੇਟ 'ਚ ਤੁਹਾਨੂੰ ਦਿਖਾਵਾਂਗੇ। ਤਿੰਨੇ ਸੂਈਆਂ ਸਵਾਈਆਂ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਹੋਰ ਠੀਕ ਠਾਕ ਜੀ?
ਬਹੁਤ ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ।
ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਗੁਰਦੇਵ ਸਿੰਘ ਜੀ, ਪਿੰਡ ਦਮੋਦਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਬਿਆਸੀ ਛੇ ਪੰਤਾਲੀ ਚੌਵੀ ਪੰਜ ਸੌ ਚਾਰ, ਅਠਾਨਵੇਂ ਇੱਕ ਬਵੰਜਾ ਚੌਵੀ ਪੰਜ ਸੌ ਚਾਰ।
ਠੀਕ ਹੈ। ਅੱਜ ਗਾਵਾਂ ਹੈਗੀਆਂ ਤਿੰਨ।
ਹਾਂਜੀ ਵੀਰ ਜੀ, ਤਿੰਨ ਗਾਈਆਂ ਜੀ।
ਚਲੋ ਸ਼ੁਰੂਆਤ ਜਿਹੜੀ ਆ ਆ ਪਹਿਲੇ ਨੰਬਰ ਵਾਲੀ ਤੋਂ ਹੀ ਆਪਾਂ ਕਰਨੀ ਹੈ। ਬਾਕੀ ਇਹ ਆ ਵੀ ਹੈਗੀਆਂ ਗਰਮੀ ਵਾਲੀਆਂ ਵਾ। ਆ ਬੱਚੇ ਵਾਲੀ ਜਗ੍ਹਾ।
ਹਾਂਜੀ, ਇੱਕ ਬੱਚੇ ਵਾਲੀ ਇੱਕੋ ਹੀ ਆ, ਦੋ ਬੱਚੇ ਤੋਂ ਬਿਨਾਂ ਜੀ।
ਅੱਛਾ, ਠੀਕ ਹੈ।
ਹਾਂਜੀ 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 ਵੀਰ ਜੀ।
ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ ਆ ਜਿਹੜੀ ਬੱਚੇ ਵਾਲੀ, ਇਹਦੇ ਕੋਲ ਨੌ ਵੀ ਹੋ ਜਾਂਦਾ, ਅੱਠ ਵੀ ਹੋ ਜਾਂਦਾ, ਅੱਠ ਪੱਕੀ ਗਾਰੰਟੀ ਵਾਲਾ ਜਿਹੜਾ ਦੁੱਧ ਅੱਠ ਕਿਲੋ।
ਅੱਛਾ, ਠੀਕ ਹੈ।
ਹਾਂਜੀ ਹਾਂਜੀ
ਤੋਰ ਦੋ ਫਿਰ ਇਹਨੂੰ। ਆ ਥਣ ਇਹਦੇ ਕਰੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਮਗਰ ਇਹਦੇ ਬੱਚਾ ਜੇ,
ਹਾਂਜੀ ਬੱਚਾ ਉਹ ਮੱਝਾਂ ਵੀਰ ਜੀ।
ਬੱਚਾ ਤੁਹਾਨੂੰ ਹੁਣੇ ਦਿਖਾ ਦਿੰਦੇ ਆ।
ਬਾਕੀ ਟਾਈਮ ਵੀ ਵੀਰ ਜੀ ਦੱਸ ਦਿਓ।
ਟਾਈਮ ਅਜੇ ਦੁਪਹਿਰ ਦਾ ਹੀ ਆ।
ਹਾਂਜੀ,
ਚਲੋ ਆਜੋ ਲੈ ਆਓ।
ਦੋ ਸਵਾ ਦੋ ਵਜੇ ਦੁਪਹਿਰ ਦੇ।
ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ।
ਦੁੱਧ ਵੀਰ ਜੀ ਨੌ ਹੀ ਕਰ ਦਿੰਦੀ ਹੈ, ਪਰ ਅਸੀਂ ਅੱਠ ਹੀ ਦੱਸੀ ਹੈ, ਮੁੜ ਕੇ ਲਾਮਾ ਨਹੀਂ ਲੈਣਾ ਆਪਾਂ ਦੇ।
ਠੀਕ ਹੈ ਜੀ।
ਹਾਂਜੀ,
ਤੇ ਆਹ ਬੱਚਾ ਇਹਦਾ ਆਹ ਸਾਹਮਣੇ ਖਲੋਤਾ। ਆਪਣੀ ਕੋਈ ਸਮਝਣ ਲਾ ਲੇ ਕਿੰਨੇ ਕੁ ਚਿਰ ਦਾ ਵਾ, ਤੁਹਾਡੇ ਸਾਹਮਣੇ ਹੀ ਆ। ਤੇ ਕਿੰਨਾ ਕੁ ਵੀਰ ਜੀ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਹੁਣ ਬੱਚਾ ਵੇਖ ਲਓ ਉੱਚਾ ਹੀ ਆ ਤੇ ਹਾਂਜੀ, ਬਾਕੀ ਗਰਮੀ ਵਾਲੀ ਆ, ਦੁੱਧ ਦੇਈ ਜਾਣਾ ਇਹਨੇ।
ਹਾਂਜੀ,
ਤੇ ਮੁੱਲ ਕਰ ਲਈਏ ਤੀਹ ਕੁ ਬਾਬਾ, ਬਾਜ਼ਾਰ ਤੇਜ਼ ਆ ਹੁਣ ਤੇ।
ਕਰ ਦਈਏ ਜਾਇਜ਼ ਆ।
ਹਾਂ ਨਾ ਹੀ ਕਰ ਦਈਏ ਫਿਰ।
ਹਾਂ ਨਾ ਹੀ ਕਰ ਦਈਏ।
ਠੀਕ, ਇੱਕ ਚਲੋ ਵੀਰ ਜੀ ਦੱਸ ਦਈਏ, ਇੱਕ ਥਣ ਚੋਂ ਨਾ ਧਾਰ ਸਖਤ ਆ, ਦੁੱਧ ਪੂਰਾ ਆਊਗਾ।
ਅੱਛਾ,
ਥੋੜਾ ਜਿਹਾ ਮਤਲਬ ਵੀ ਟੈਟ ਆਉਂਦੀ ਧਾਰ, ਹੋਰ ਕੋਈ ਕਮੀ ਨਹੀਂ ਆ ਪਿਛਲੇ ਤੋਂ।
ਕਿਹੜੇ ਥਾਂ ਚੋਂ? ਅੱਛਾ ਅੱਛਾ
ਉਦਾਂ ਠੰਡੀ ਆ, ਕੋਈ ਚੱਕਰ ਨਹੀਂ ਆ, ਪਰ ਰੱਸੀ ਪਾ ਲਈ ਨੇ, ਰੱਸੀ ਪਾਵੇ ਕੋਈ ਨਾ ਪਾ, ਇਸ ਥਣ 'ਚ ਨਾ ਬਹਿਣੀ ਵਾਲੇ ਪਾਸੇ ਧਾਰ ਥੋੜੀ ਟੈਟ ਜੀ।
ਅੱਛਾ ਅੱਛਾ। ਤੇ ਹੈ ਪੂਰਾ ਵਾਤਰਾ।
ਹਾਂਜੀ, ਦੱਸ ਕੇ ਦਈਏ ਆਪਾਂ ਲਾ। ਹਾਂਜੀ, ਦੁੱਧ ਪੂਰਾ ਵਾ, ਲਾਮਾ ਨਹੀਂ ਲੈਣਾ ਅਸੀਂ ਕਿਸੇ ਕੋਲ।
ਠੀਕ ਹੈ।
ਹਾਂਜੀ,
ਕਿੰਨੇ ਦੀ ਫਿਰ ਜੱਸ ਨੂੰ ਕਰ ਦਈਏ?
ਜਸ ਨੂੰ ਦੱਸ ਦਿਓ ਤੁਸੀਂ ਬਾਜ਼ਾਰ 'ਚ ਜੇ, ਹੁਣ ਅਸੀਂ ਤਾਂ ਕਦੀ ਕਦਾਈ ਲਿਆਉਂਦੇ ਆ।
ਕਿੰਨੇ ਦੀ ਦੇ ਦਈਏ? ਆਪ ਹੀ ਕਰ ਦੋ ਫਿਰ।
ਅਠਾਈ ਦੀ ਦੇ ਦਈਏ,
ਛੱਬੀ ਹਜ਼ਾਰ ਦੀ ਦੇ ਦਈਏ, ਦੋ ਛੱਡ ਦਈਏ ਹੋਰ ਉਹੀ ਛ ਹਾਂਜੀ, ਛੱਬੀ ਹਜ਼ਾਰ ਦੀ ਜਾਣ ਦਾ ਫਿਰ।
ਦੋ ਦੋ ਘਟਾ ਦੇਣਾ ਜੀ, ਦੇ ਦਾਂਗੇ। ਚਲੋ ਜੀ, ਦੇ ਦਾਂਗੇ ਛੱਬੀ ਦੀ ਦੇ ਦਾਂਗੇ, ਦੇ ਦਾਂਗੇ। ਠੰਡੀ ਆ, ਬਾਕੀ ਰੱਸੀ ਪਾਵੇ ਕੋ ਨਾ ਪਾਵੇ, ਅਗਲੇ ਦੀ ਮਰਜ਼ੀ ਹੈ ਜੀ।
ਠੀਕ ਠੀਕ ਹੈ। ਤੇ ਹੁਣ ਆ ਜਿਹੜੀ ਇਹਦੇ ਨਾਲ ਜੀ, ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ, ਇਹਦੇ ਕੋਲ ਦੁੱਧ ਵੀ ਜੀ ਗਿਆਰਾਂ ਕਿਲੋ ਜੇ, ਬਾਰਾਂ ਦੇ ਲਿਆਂਦੀ ਸੀ ਮੈਨੂੰ ਤਾਂ ਬਾਰਾਂ ਦੇ ਸੀ ਘਰ ਵਾਲੇ, ਪਰ ਅਸੀਂ ਗਿਆਰਾਂ ਹੀ ਦੱਸਾਂਗੇ।
ਅੱਛਾ, ਤੋਰੋ ਫਿਰ ਇਹਨਾਂ ਨੂੰ ਇੱਕ ਵਾਰੀ। ਤੇ ਆਹ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਚੰਗਾ ਇਹਦਾ।
ਚੋ ਪਸਮਾ ਬਹੁਤ ਵਧੀਆ ਇਹਦਾ ਵੀ,
ਲੈ ਜਾਓ ਜੀ।
ਥਣਾ ਦਾ ਗੈਪ ਵੇਖੋ ਕਿੰਨਾ ਜੀ। ਚਵਾਈ ਇੱਕ ਨੰਬਰ, ਬਹੁਤ ਵਧੀਆ ਚਵਾਈ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਵੀ ਜੀ ਹੁਣ ਇਹ ਤੋਂ ਜੇ ਤਾਂ ਅੱਗੋਂ ਵੇਖੀਏ ਫੇਰ ਤਾਂ ਲੱਗਦੀ ਜੇ ਗਾਂ, ਤੇ ਜੇ ਪਿੱਛੇ ਵੱਲ ਵੇਖੀਏ ਫੇਰ ਤਾਂ ਵਹਿਣਾ ਜਾਂਦੀ ਜੇ।
ਹਾਂਜੀ,
ਤੇ ਦੁੱਧ ਦੇ ਹਿਸਾਬ ਨਾਲ ਮੁੱਲ ਕਰੀਏ ਅਸੀਂ, ਕਿਉਂ ਹੁਣ ਗਾਂ ਚਲੋ ਜਿੱਦਾਂ ਵੀ ਹੈ ਵਾ ਕੋਈ ਸੂਇਆ ਜੇ ਥੋੜੀ ਬਹੁਤੀ, ਤੇ ਦੇ ਦਈਏ ਤੀਹ ਦੀ ਦੁੱਧ ਦੇ ਹਿਸਾਬ ਨਾਲ।
ਠੀਕ ਆ, ਕਰ ਦਈਏ ਜੇ ਅੱਜ ਆ ਕੁਛ ਹੋਰ
ਇਹਦੀ ਵੀ ਹਾਂ ਨਾ ਹੀ ਕਰ ਕਰ ਦਈਏ ਜਿੰਨੀ ਕੁ ਦੱਸੋ ਤੁਸੀਂ।
ਕਰ ਦਿਓ ਆਪ ਹੀ।
ਇਹ ਜਿਹੜੀ ਲਾਸਟ ਹੈ ਨਾ ਜੀ, ਛੱਬੀ ਹਜ਼ਾਰ ਦੀ ਦੇ ਦਈਏ, ਛੱਬੀ ਦੀ।
ਹਾਂਜੀ, ਅੱਛਾ ਵੀ ਛੱਬੀ ਦੀ, ਛੱਬੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ,
ਹਾਂਜੀ ਬਿਲਕੁਲ। ਹਾਂਜੀ, ਜੇ ਜੋੜਾ ਲੈਣਾ ਹੋਊ ਕਿਸੇ ਨੇ ਫਿਰ ਉਹ ਚਲੋ ਮਾਨਤਾਨ ਹੋ ਜਾਊ।
ਚਲੋ ਮਾਨ ਤਾਂ ਹੋਰ ਹੋ ਜਾਊਗਾ ਹਨਾ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ।
ਜੇ ਹਾਂਜੀ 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 ਇਹਨਾਂ ਨੂੰ ਹਾਂਜੀ, ਇੱਕ ਪ੍ਰਾਹੁਣਾ ਆਇਆ ਜੀ।
ਤੇ ਨਿਆਣਿਆਂ ਨੂੰ ਛੁੱਟੀਆਂ ਪਈਆਂ ਜੇ, ਸਾਰੇ ਦਏ ਖੇਡਣ ਇੱਥੇ, ਪ੍ਰਾਹੁਣੇ ਆਏ ਜਾਪਦਾ ਵਿੱਚੋਂ ਕੁਛ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਚਲੋ ਹੁਣ ਇੱਕ ਰਹਿ ਗਈ, ਉਹ ਵੀ ਦਿਖਾ ਦਈਏ।
ਹਾਂਜੀ, ਆਹ ਵੇਖ ਲਓ ਜੀ। ਇਹਨੂੰ ਵੀ ਜੀ ਰੱਸੀ ਪਾਉਣੀ ਪੈਂਦੀ ਜੇ, ਰੱਸੀ ਪਾ ਕੇ ਜੇ ਲੱਤ ਚੁੱਕੇ, ਲੱਤ ਹਿਲਾ ਜੇ, ਤੇ ਜੇ ਕੋਈ ਵੀਰ ਖੜੂਗਾ ਵੀ ਤੇ ਵਾਪਸ ਬੰਨ ਜੇ ਇੱਥੇ ਆਪਣੇ ਪੈਸੇ ਲੈ ਜੇ।
ਅੱਛਾ, ਇਹਨਾਂ ਰੱਸੀ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਓਦਾਂ ਰੱਸੀ ਪਾਉਣੀ ਪੈਂਦੀ ਇਹਨੂੰ। ਹਾਂਜੀ ਹਾਂਜੀ, ਇਹ ਬੱਚੇ ਤੋਂ ਬਿਨਾਂ।
ਆ ਵੀ ਬੱਚੇ ਤੋਂ ਬਿਨਾਂ ਹੀ ਆ ਤੇ ਪਰ ਸੋਹਣੀ ਆ ਵੈੜ ਇਹ ਵੀ। ਇਹ ਆ ਵੀ ਜੇ ਕਿਸੇ ਨੇ ਗਾਂ ਤਿਆਰ ਕਰਨੀ ਆ, ਚੰਗੀ ਰਾਜੀ ਰੂਜੀ ਆ, ਫੱਬਦੀ ਆ ਜਿਹੜੀ ਪੂਰੀ, ਰੰਗ ਰੂਪ ਦੀ ਚੰਗੀ ਆ।
ਇਹ ਪਹਿਲਾਂ ਨੂੰ ਵਹਿੜੇ ਆ ਜੀ।
ਅੱਛਾ, ਪਹਿਲਾ ਸੂਆ ਹੀ ਆ।
ਹਾਂਜੀ, ਪਹਿਲਾ ਸੂਆ, ਦੁੱਧ ਇਹਦੇ ਕੋਲ ਵੀਰ ਜੀ ਨੌ ਕਿਲੋ ਜੀ।
ਦੁੱਧ ਕਿੰਨਾ ਉਤਰਾ ਇਹਦੇ ਕੋਲ? ਅੱਛਾ, ਹੁਣ ਨੌ ਲੀਟਰ ਹੈਗਾ।
ਹਾਂਜੀ ਹਾਂਜੀ, ਐ ਥਣ ਵੇਖੋ ਗੁਲਾਬੀ ਲੱਗੇ ਜੀ ਇਹਨੂੰ।
ਠੀਕ ਹੈ। ਤੇ ਹੈਗੀ ਠੰਡੀ ਧੀਰੀ ਆ ਜਿਹੜੀ ਪੂਰੀ।
ਹਾਂਜੀ, ਜਿੱਥੇ ਮਰਜ਼ੀ ਖਿਲਾਰ ਕੇ ਚੋਲੋ ਇਹਨੂੰ।
ਠੀਕ ਹੈ, ਚਲ
ਹਾਂਜੀ, ਉਹ ਰੱਸੀ ਵਾਲੀ ਉਹ ਦੱਸਦੀ ਇਹ ਰੱਸੀ ਪਾਉਣੀ ਹੈ।
ਠੀਕ ਹੈ ਜੀ, ਚਲੋ ਲੈ ਜਾਓ ਫਿਰ।
ਹਾਂਜੀ, ਬਾਕੀ ਨਵੀਂ ਵੈੜ ਹੈ।
ਥਣ ਵੀ ਵੇਖ ਲਓ, ਗੁਲਾਬੀ ਲੱਗਾ ਜੀ, ਬਹੁਤ ਵਧੀਆ ਪ- ਪਸਮਾ ਕੇ ਬਹੁਤ ਵਧੀਆ ਥਣ, ਮੱਝਾਂ ਨੂੰ ਵਧੀਆ ਚਵਾਈ ਹੋ ਜਾਂਦੀ ਇਹਦੀ।
ਤੇ ਆ ਥਣ ਦੇਖ ਸਕਦੇ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵਹਿੜ ਵੇਖ ਲਓ ਪਹਿਲਣ ਹੈਗੀ ਆ, ਬਾਕੀ ਸੂਏ ਦਾ ਨਹੀਂ ਜੇ ਪਤਾ, ਹੁਣ ਮਹੀਨਾ ਹੋਇਆ, ਦੋ ਮਹੀਨੇ ਹੋਏ, ਸਾਨੂੰ ਨਹੀਂ ਜੇ ਪਤਾ ਇਸ ਚੀਜ਼।
ਹਾਂਜੀ, ਠੀਕ ਹੈ, ਇਸ ਤਰ੍ਹਾਂ ਹੀ ਪਿੱਛੋਂ ਆਈ ਆ ਤੇ ਇਸ ਤਰ੍ਹਾਂ ਹੀ ਚੱਲ ਜਾਣੇ।
ਹਾਂਜੀ, ਇਦਾਂ ਹੀ ਪਿੱਛੋਂ ਆਈ ਜੀ, ਘਰੋਂ ਹੀ ਲਿਆਂਦੀ ਕਿਸੇ ਦੇ, ਸੇਵਾ ਉਹਨਾਂ ਵੀ ਕੀਤੀ ਆ, ਗੋਹਾ ਹੀ ਲਾਈ ਗਏ ਸੀ ਦੋ ਦਿਨ।
ਠੀਕ ਹੈ। ਅੱਛਾ, ਕਿੰਨੇ ਦੀ ਫਿਰ ਜੀ?
ਹਾਂਜੀ ਹਾਂਜੀ। ਦੇ ਦਈਏ ਪੈਂਤੀ ਦੀ।
ਥੋੜ੍ਹੀ ਬਾਤੀ ਕਰ ਦਈਏ ਛੋਟ ਹੋਰ।
ਉਹ ਚੀਜ਼ਾਂ ਤੁਹਾਨੂੰ ਪਤਾ ਹੀ ਆ, ਕੋਈ ਮਹਿੰਗੀਆਂ ਵੀ ਆਏ ਹੁੰਦੀਆਂ ਪਿੱਛੇ।
ਆ ਚਲੋ ਨਹੀਂ ਸੋਹਣੀ ਆ, ਚਲੋ ਇਹਦਾ ਇਹ ਆ ਵੀ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਨਾਲ ਸੋਹਣ ਪੁਣੇ ਦਾ ਮੁੱਲ ਵੀ ਪੈਣਾ।
ਹਾਂਜੀ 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 ਹਾਂਜੀ। ਨਾਲੇ ਵਹਿੜ ਹੈਗੀ ਨਵੀਂ, ਗਾਂ ਤਿਆਰ ਹੋ ਗਈ, ਫਿਰ ਪੈਂਹਠ ਸੱਤਰ ਹਜ਼ਾਰ ਦੀ ਵਹਿੜ ਬਣਨੀ ਹੈ।
ਹਾਂਜੀ,
ਤੁਸੀਂ ਦੱਸ ਦਿਓ ਫਿਰ ਕਿੰਨੇ ਦੀ ਦੇ ਦਈਏ?
ਕਰ ਦਿਓ ਜੱਸ ਨੂੰ।
ਇੱਕੋ ਵਾਰੀ ਸਾ- ਉਹਨਾਂ ਵਾਂਗੂ ਰੇਟ ਕਰ ਦਈਏ ਇਹਨਾਂ ਦਾ।
ਪੂਰੇ ਤੀਹ ਦੀ ਦੇ, ਪੂਰੇ ਤੀਹ ਦੀ ਦੇ ਦਈਏ ਫਿਰ।
ਤੀਹ ਦੀ ਫਿਰ ਬਿਲਕੁਲ ਹਾਂ ਨਾ ਹੀ ਜੀ।
ਅੱਛਾ, ਠੀਕ ਹੈ, ਚਲੋ
ਹਾਂਜੀ ਹਾਂਜੀ। ਜਿਹੜਾ ਕੋਈ ਤੀਹ ਤੋਂ ਥੱਲੇ ਉੱਤੇ ਵਾਲਾ ਵੀਰ ਹੈ ਨਾ, ਜ਼ਿਆਦਾ ਟਾਈਮ ਨਾ ਖਰਾਬ ਕਰੇ ਫਿਰ।
ਠੀਕ ਹੈ,
ਬਾਕੀ ਜਿਹੜੀ ਨਾ ਕੋਈ ਵੀ ਕੋਈ ਵੀਰ ਜੀ ਘਰ ਚੋਲਾਂਗੇ, ਕੋਈ ਗੱਲ ਨਹੀਂ, ਦੁੱਧ ਘਰ ਵੀ ਲੋੜ ਹੁੰਦੀ, ਮੁੜ ਕੇ ਆਪ ਲੱਭੀਦਾ ਫਿਰ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ, ਚੁਆਈ ਕਰਕੇ।
ਬਿਲਕੁਲ ਜੀ ਬਿਲਕੁਲ, ਨਾ ਲਾਮਾ ਤੁਹਾਨੂੰ ਕੋਈ ਦਵੇ ਤੇ ਨਾ ਸਾਨੂੰ ਦਵੇ, ਜਿਹੜਾ ਤਸੱਲੀ ਕਰਕੇ ਕੋਈ ਕਾਹਲੀ ਨਾ ਕਰੇ ਕੋਈ ਵੀਰ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਬਿਲਕੁਲ, ਜਿਹਨੇ ਪੈਸੇ ਖਰਚਣੇ ਚਾਹੇ ਥੋੜੇ ਆ ਜ਼ਿਆਦਾ ਵਾ, ਕਾਹਲੀ ਕਰਨ ਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ,
ਆਪਣੀ ਤਸੱਲੀ ਕਰਕੇ ਤੇ ਫੇਰ ਖੜੇ ਕੋਈ, ਬਾਅਦ ਚ ਨਾ ਤੁਹਾਨੂੰ ਕੋਈ ਲਾਮਾ ਦਵੇ ਤੇ ਨਾ ਸਾਨੂੰ ਦਵੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਚਲੋ ਜੋ ਵੀ ਆ ਇੱਥੇ ਆਪਣੀਆਂ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।